ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? ਤੇ ਅੱਜ ਹੈ ਨਾ ਕਾਫੀ ਦਿਨਾਂ ਬਾਅਦ ਆਪਾਂ ਵਲੋਗ ਸ਼ੂਟ ਕਰਨ ਲੱਗੇ ਆ। ਪਹਿਲਾਂ ਮੈਂ ਦੂਜੇ ਚੈਨਲ ਤੇ ਪਾਉਂਦੀ ਹੁੰਦੀ ਸੀ ਕਿ ਮੈਂ ਕਿਹਾ ਚਲੋ ਹੁਣ ਆਪਾਂ ਨਵਾਂ ਚੈਨਲ ਆਪਾਂ ਸਟਾਰਟ ਕਰਦੇ ਆ ਹਨਾ, ਕਿਉਂਕਿ ਉਹਦੇ ਤੇ ਹੁਣ ਮੈਂ ਪਾਉਣ ਲੱਗੀ ਆਪਣੀ ਸਿਲਾਈ ਵਗੈਰਾ। ਤੇ ਇੱਧਰ ਹੁਣ ਮੈਂ ਭਾਂਡੇ ਮਾਂਜ ਰਹੀ ਸੀਗੀ, ਮੈਂ ਕਿਹਾ ਚਲੋ ਹਨਾ ਕਈ ਵਾਰੀ ਮੈਨੂੰ ਕਮੈਂਟ ਆ ਗਏ ਕਿ ਤੁਸੀਂ ਵਲੋਗ ਪਾਇਆ ਕਰੋ। ਤੇ ਦੇਖੋ ਇੱਥੇ ਹੁਣ ਅਸੀਂ ਸ਼ਾਮ ਨੂੰ ਸੋ ਕੇ ਉੱਠੇ ਸੀਗੇ, ਸ਼ਾਮ ਹੋ ਗਈ ਸੀਗੀ ਤੇ ਸਾਨੂੰ ਦੇਖੋ ਲੱਗ ਰਿਹਾ ਆਪਣਾ ਉਹਦੀ ਕਾਗਜ਼ ਦੀ ਹੈ ਨਾ ਗੰਨ ਬਣਾਉਣ, ਪਟਾਕਿਆਂ ਵਾਲੀ। ਕਹਿੰਦਾ ਮੈਂ ਗੰਨ ਬਣਾਉਣਾ। ਸਪੈਸ਼ਲ ਇਹਨੇ ਮੇਰੇ ਤੋਂ ਇਹ ਫੈਵੀਕੋਲ ਮੰਗਾਈ ਹੈ। ਆ ਦੇਖੋ, ਇਹ ਫੈਵੀਕੋਲ ਮੰਗਾਈ ਹੈ ਇਹਨੇ ਮੇਰੇ ਤੋਂ। ਤੇ ਆਪਾਂ ਨੇ ਘਰੇ ਵੀ ਕੰਮ ਚਲਾ ਰੱਖਿਆ, ਉਹ ਤੁਹਾਨੂੰ ਦਿਖਾਉਂਦੇ ਆ। ਰਮਨੀਤ ਦਿਖਾ ਕੇ ਕਿ ਪੁੱਤ ਮੈਂ ਭਾਂਡੇ ਮਾਂਜਦਾ, ਮੈਂ ਭਾਂਡੇ ਮਾਂਜਦੀ ਆ। ਅੱਗੇ ਕੰਟੀਨਿਊ ਵਲੋਗ ਰਮਨੀਤ ਕਰੂਗਾ, ਠੀਕ ਹੈ ਜੀ।
ਉਹ ਮਿਰਚਾਂ।
ਚੱਲ ਰਿਹਾ। ਨਾ, ਮੰਮਾ ਨੇ ਪਾ ਰਹੇ ਨੇ।
ਡੈਡੀ, ਨਾਨਾ। ਇੱਕ ਨਾਨਾ ਯਾਰ ਨੇ।
ਚੱਲ।
ਲੋ ਜੀ ਫਰੈਂਡ, ਹੁਣ ਮੈਂ ਕਰਨ ਜਾ ਰਹੀ ਹਾਂ ਸ਼ਰਟ ਦੀ ਕਟਿੰਗ। ਆਪਾਂ ਨੇ ਸੂਟ ਸਟਿਚ ਕਰਨਾ, ਠੀਕ ਹੈ ਜੀ। ਆ ਦੇਖੋ ਇਹ ਵਾਲਾ ਸੂਟ ਹੈ ਜਿਹੜਾ, ਇਹਦੀ ਮੈਂ ਲਾਈਨਿੰਗ ਲੂਈਨਿੰਗ ਸਾਰੀ ਸੈੱਟ ਕਰ ਲਈ ਹੈ ਤੇ ਕੰਮ ਧੰਦੇ ਹੋ ਗਏ ਨੇ, ਮਿਸਤਰੀ ਵੀ ਹੁਣ ਚਲੇ ਗਏ ਨੇ। ਸੂਟ ਸੌਰੀ ਸ਼ਰਟ ਕਟਿੰਗ ਕਰਕੇ ਇਹਦੀ ਵੀ ਅਗਰ ਤੁਹਾਨੂੰ ਵੀਡੀਓ ਚਾਹੀਦੀ ਹੈ ਨਾ ਤਾਂ ਆਪਣਾ ਇੱਕ ਹੋਰ ਚੈਨਲ ਹੈਗਾ, ਉਹ ਹੈਗਾ ਆਪਣਾ Sidhu R K family vlog, ਠੀਕ ਹੈ ਜੀ। ਉਹ ਵੀ ਆਪਣਾ ਬਲੌਗ ਵਾਲਾ ਚੈਨਲ ਹੈ, ਪਰ ਮੈਂ ਉਹਦੇ ਤੇ ਨਾ ਹੁਣ ਆਪਣੀਆਂ ਸਿਲਾਈ ਦੇ ਰਿਲੇਟਡ ਹੀ ਵੀਡੀਓ ਪਾ ਰਹੀ ਹਾਂ ਤੇ ਇਸ ਕਰਕੇ ਮੈਂ ਅਲੱਗ ਥੋੜਾ ਇਹ ਚੈਨਲ ਬਣਾਇਆ। ਤੇ ਜਿਹੜੀ ਭੈਣਾਂ ਨੂੰ ਮੇਰੇ ਬਲੌਗ ਵੀ ਪਸੰਦ ਆਉਂਦੇ ਨੇ, ਬਲੌਗ ਵੀ ਦੇਖਣਾ, ਜਿਹੜੀ ਭੈਣਾਂ ਨੂੰ ਆਪਣੇ ਸਿਲਾਈ ਵਾਲੇ ਸਿੱਖਣਾ, ਕੁਝ ਨੌਲੇਜ ਲੈਣੀ ਹੈ, ਉਹ ਆਪਣੇ ਦੂਜੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ, ਠੀਕ ਹੈ ਜੀ। ਤੇ ਲਓ ਜੀ, ਹੁਣ ਮੈਂ ਇਹ ਜਿਹੜੀ ਸ਼ਰਟ ਜਿਹੜੀ ਕਟਿੰਗ ਕਰਦੀ ਹਾਂ ਤੇ ਇਹਦੇ ਵਿੱਚ ਮੈंने ਦੱਸਿਆ ਆਪਾਂ ਨੇ ਤੀਰਾ ਕਿੰਨਾ ਲੈਣਾ, ਠੀਕ ਹੈ ਜੀ, ਬਾਈ ਇੰਚ ਬ੍ਰੈਸਟ ਦੇ ਵਿੱਚ, ਤੇ ਮੋਢਾ ਕਿੰਨਾ ਰੱਖਣਾ, ਪਲੇਟਾਂ ਦੇ ਨਿਸ਼ਾਨ ਕਿਵੇਂ ਲਾਣੇ, ਪ੍ਰੋਪਰ ਫਿਟਿੰਗ ਮੈਂ ਤੁਹਾਨੂੰ ਦੱਸੀ ਇਹਦੇ ਵਿੱਚ, ਉਹ ਵੀ ਤੁਸੀਂ ਆਪਣੇ ਦੂਜੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ, ਠੀਕ ਹੈ ਜੀ। ਲੋ ਜੀ ਫਰੈਂਡ, ਦੇਖੋ ਜੋ ਇਹ ਆਪਣਾ ਹੈਗਾ ਹੁਣ ਪਿਆ ਇਹ, ਕਿਉਂਕਿ ਰਮਣੀਤ ਵੀ ਮੰਮੀ ਕਣੀ ਵਗ ਗਿਆ ਤੇ ਸ਼ਾਨੂ ਵੀ ਹੈ ਨਾ। ਰਸੋਈ ਦੇ ਭਾਂਡੇ ਭੁੰਡੇ ਮੈਂ ਮਾਂਜਤੇ ਨੇ ਤੇ ਹੁਣ ਮੈਨੇ ਕਰਨੀ ਹੈ ਥੋੜੀ ਜਿਹੀ ਸੂਟ ਕਟਿੰਗ ਵਗੈਰਾ ਕਰਨੇ ਨੇ। ਆ ਦੇਖੋ ਮੈਨੇ ਸੋਫਿਆਂ ਤੇ ਵੀ ਇੰਜ ਵਗੈਰਾ ਕੱਪੜੇ ਵਗੈਰਾ ਪਾਏ ਹੋਏ ਨੇ। ਤੇ ਆ ਦੇਖੋ ਹੈ ਨਾ ਆਪਣਾ ਇੰਨਾ ਜਿਹੜਾ ਕੰਮ ਹੈ ਹੋ ਚੁੱਕਿਆ। ਦੇਖੋ, ਲਿਪਾਈ ਇੱਥੇ ਹੋ ਗਈ ਆਪਣੀ, ਠੀਕ ਹੈ ਜੀ। ਆਹ ਲਿਪਾਈ ਆਪਾਂ ਨੇ ਕਰਵਾਈ ਹੈ ਹੁਣ, ਤੇ ਕਾਫੀ ਟਾਈਮ ਦਾ ਜਿਹੜਾ ਇਹ ਕੰਮ ਰਹਿੰਦਾ ਸੀਗਾ, ਰੱਬ ਨੇ ਸੋਹਣਾ ਦਿਨ ਲਿਆਤਾ, ਠੀਕ ਹੈ ਜੀ। ਆ ਦੇਖੋ, ਤੇ ਬਾਕੀ ਦੇਖਦੇ ਹਾਂ ਹੁਣ ਆਪਾਂ ਇੱਥੇ ਹੋਰ ਕੀ ਕਰਾਂਗੇ। ਆਹ ਆਪਣੀ ਹੈਗੀ ਨੇ ਪੌੜੀਆਂ, ਤੇ ਹੋਰ ਅੱਗੇ ਅੱਗੇ ਜਿਉਂ-ਜਿਉਂ ਕੰਮ ਹੁੰਦਾ ਜਾਊਗਾ ਉਹ ਆਪਾਂ ਤੁਹਾਨੂੰ ਦੱਸਦੇ ਜਾਵਾਂਗੇ, ਦਿਖਾਉਂਦੇ ਜਾਵਾਂਗੇ। ਚਲੋ ਜੀ, ਇਹ ਸੂਟ ਬਸ ਹੁਣ ਮੈਂ ਬਣਾ ਲਵਾਂਗੀ। ਤੇ ਟਾਈਮ ਹੋ ਚੱਲਿਆ ਇੱਥੇ ਸਾਢੇ ਨੌ। ਰਮਨੀਤ ਗਿਆ ਸੀਗਾ ਆਪਣੇ ਫਰੈਂਡ ਦੇ ਬਰਥਡੇ ਤੇ, ਤੇ ਰੋਟੀ ਉਹਨੇ ਖਾਧੀ ਨਹੀਂ ਹੈਗੀ, ਉਹ ਤਾਂ ਬਾਹਰ ਹੀ ਕੁਝ ਖਾ ਪੀ ਆਇਆ। ਵੈਸੇ ਅਸੀਂ ਨੇ ਰੋਟੀ ਖਾ ਲਈ ਹੈ ਤੇ ਹੁਣ ਮੈਂ ਇਹ ਸ਼ਰਟ ਜਿਹੜੀ ਉਹ ਤਿਆਰ ਕਰਦੀ ਹਾਂ। ਬਾਕੀ ਦੱਸਦੀ ਹਾਂ ਤੁਹਾਨੂੰ ਵੀ ਕਿੰਨੀ ਕੁ ਇਹ ਮੈਂ ਸ਼ਰਟ ਤਿਆਰ ਕਰਕੇ ਪਾਵਾਂਗੀ। ਅੱਖਾਂ ਵੀ ਦੇਖੋ ਮੇਰੀ ਭਾਰੀ ਪਈਆਂ ਨੇ, ਕਿਉਂਕਿ ਸਵੇਰੇ ਮੈਨੇ ਡਿਊਟੀ ਤੇ ਵੀ ਜਾਣਾ, ਟੈਨਸ਼ਨ ਜੀ ਹੋਈ ਪਈ ਹੈ, ਹਨਾ। ਸਵੇਰੇ ਸੰਡੇ ਹੈ ਸਾਡਾ, ਸੰਡੇ ਨੂੰ ਵੀ ਲੱਗ ਰਿਹਾ, ਤੇ ਮੈਂ ਉਹ ਤੁਹਾਨੂੰ ਕੱਲ ਦੇ ਵਲੋਗ ਵਿੱਚ ਦੱਸਾਂਗੀ ਸੰਡੇ ਨੂੰ ਸਾਡਾ ਕਿਉਂ ਡਿਊਟੀ ਜਿਹੜੀ ਲੱਗ ਰਹੀ ਹੈ।
ਇਹ ਡਲਾ ਟੁਮ ਟੁਮ ਚਾਂਦੀ ਇਹ ਡਲਾ ਟੁਮ ਟੁਮ ਚਾਂਦੀ ਮਾਏ ਡਲਾ ਟੁਮ ਟੁਮ ਚਾਂਦੀ ਇਹ ਟੁਮ ਟੁਮ ਚਾਂਦੀ ਮਾਏ ਦੇ ਲਾਲ, ਟੁਮ ਟੁਮ ਚਾਂਦੀ ਮਾਏ ਦੇ ਲਾਲ, ਟੁਮ ਟੁਮ ਚਾਂਦੀ ਮਾਏ ਦੇ ਲਾਲ, ਟੁਮ ਟੁਮ ਚਾਂਦੀ ਮਾਏ ਦੇ ਲਾਲ।
ਤੀਜੀ ਵਾਰੀ ਫੇਰ ਮੈਨੂੰ ਮਾਈਆਂ ਲੈਣ ਆ ਗਿਆ, ਠੁਮਕ ਠੁਮਕ ਜਾਨੀ ਆ ਮਾਹੀਏ ਦੇ ਨਾਲ, ਠੁਮਕ ਠੁਮਕ ਜਾਨੀ ਆ ਮਾਹੀਏ ਦੇ ਨਾਲ।
ਬਾय, कैसा लगा मेरा डांस? टुम टुम का शाहू का।